ਰਾਜਪੁਰਾ ਪੁਲਿਸ ਨੇ ਮੋਬਾਈਲ ਅਤੇ ਪੈਸਿਆਂ ਦੀ ਲੁੱਟ ਕਰਨ ਵਾਲੇ ਗਿਰੋਹ ਦੇ ਪੰਜ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ। ਪਿਛਲੇ ਦਿਨੀਂ ਕੀਤੀ ਸੀ ਮੋਬਾਈਲ ਅਤੇ ਪੈਸਿਆਂ ਦੀ ਲੁੱਟ, ਵੱਡੀ ਗਿਣਤੀ ਵਿੱਚ ਮੋਬਾਈਲ ਫੋਨ ਕੀਤੇ ਬਰਾਮਦ। ਥਾਣਾ ਸਿਟੀ ਇੰਸਪੈਕਟਰ ਕਿਰਪਾਲ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਜਾਣਕਾਰੀ ਦਿੱਤੀ, ਤੁਸੀਂ ਵੀ ਸੁਣੋ।
ਤੁਸੀਂ ਦੇਖ ਰਹੇ ਹੋ PTA News ਚੌਵੀ। ਤੁਹਾਨੂੰ ਦੱਸ ਦਈਏ, ਅੱਜ ਰਾਜਪੁਰਾ ਦੇ ਵਿੱਚ ਪ੍ਰੈਸ ਕਾਨਫਰੰਸ ਹੋਣ ਜਾ ਰਹੀ। ਤੁਹਾਨੂੰ ਦੱਸ ਦਈਏ, ਅ, ਪਿਛਲੇ ਮਹੀਨੇ ਦੀ ਬਾਈ ਤਾਰੀਖ ਨੂੰ ਰਾਜਪੁਰਾ ਦੇ ਵਿੱਚ ਇੱਕ ਮੋਬਾਈਲ ਦੁਕਾਨਦਾਰ ਤੋਂ ਜਿਹੜੇ ਹੈਗੇ ਲੁੱਟ ਕੀਤੀ ਗਈ ਸੀ, ਵੱਡੀ ਲੁੱਟ ਕੀਤੀ ਗਈ ਸੀ, ਜਿਸ 'ਚ ਮੋਬਾਈਲ ਦੁਕਾਨਦਾਰ ਦਾ ਜਿਹੜਾ ਹੈ ਜਾਂਦੇ ਦਾ ਜਿਹੜਾ ਹੈ ਬੈਗ ਖੋਹ ਕੇ ਕਈ ਵਿਅਕਤੀ ਜਿਹੜੇ ਫਰਾਰ ਹੋ ਗਏ ਸੀ, ਜਿਸ ਦੇ ਵਿੱਚ ਕਾਫੀ ਮੋਬਾਈਲ ਤੇ ਜਿਹੜੀ ਹੈ ਕੈਸ਼ ਨਕਦੀ ਵੀ ਸੀਗੀ। ਜਿਸ ਤੋਂ ਬਾਅਦ ਪੁਲਿਸ ਨੇ ਅ, ਪੁਲਿਸ ਕੋਲੋਂ ਸ਼ਿਕਾਇਤਕਰਤਾ ਦੀ ਕੰਪਲੇਂਟ ਤੋਂ ਬਾਅਦ ਜਿਹੜਾ ਮਾਮਲਾ ਦਰਜ ਕਰਕੇ ਜਿਹੜਾ ਹੈ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਸਬੰਧ ਵਿੱਚ ਅੱਜ ਰਾਜਪੁਰਾ ਪੁਲਿਸ ਵੱਲੋਂ ਜਿਹੜਾ ਹੈ ਪੰਜ ਦੋਸ਼ੀ ਜਿਹੜੇ ਹੈ ਇਸ 'ਚ ਗ੍ਰਿਫਤਾਰ ਕੀਤੇ ਗਏ ਨੇ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਰਾਜਪੁਰਾ ਦੇ ਸਿਟੀ ਐਸਐਚਓ ਕਿਰਪਾਲ ਸਿੰਘ ਨਾਲ, ਪੁੱਛਾਂਗੇ ਵੀ ਆਖਿਰ ਕੌਣ ਵਿਅਕਤੀ ਸੀ, ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕੀ ਉਹਨਾਂ ਵੱਲੋਂ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਰਿਕਵਰ ਕੀਤਾ ਗਿਆ ਹੈ। PTA News ਚੌਵੀ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਸਾਡੇ ਬਾਈ ਨੌ ਦੋ ਹਜ਼ਾਰ ਪੱਚੀ ਨੂੰ ਇੱਕ ਵਾਰਦਾਤ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਦਿਨੇਸ਼ ਕਟਾਰੀਆ ਜੀ, ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰੇ, ਉਹ ਆਪਣੇ ਸ਼ਾਮ ਨੂੰ ਦੁਕਾਨ ਵਧਾਉਣ ਤੋਂ ਬਾਅਦ ਇੱਕ ਕੈਸ਼ ਅਤੇ ਮੋਬਾਇਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਛੇ ਬੰਦੇ ਦੋ ਮੋਟਰਸਾਈਕਲਾਂ 'ਤੇ ਆਉਂਦੇ ਆ, ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੁੱਟ ਲੈਂਦੇ ਆ। ਸੁੱਟਣ ਤੋਂ ਬਾਅਦ ਉਹਦਾ ਜਿਹੜਾ ਧੱਕਾ ਮਾਰ ਕੇ ਬੈਗ ਜਿਹੜਾ ਅਤੇ ਮੋਬਾਇਲ ਅਤੇ ਨਗਦੀ ਖੋਹ ਕੇ ਫਰਾਰ ਹੋ ਜਾਂਦੇ ਆ। ਅਸੀਂ ਉੱਥੇ ਮੌਕੇ 'ਤੇ ਜਾਂਦੇ ਹਾਂ, ਮੌਕੇ 'ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰਾਂ ਨੇ ਐਸ ਐਸ ਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈ ਪੀ ਐਸ ਅਤੇ ਐਸ ਪੀ ਡੀ ਗੁਰਬੰਸ ਬੈਂਸ ਜੀ, ਡੀ ਐਸ ਪੀ ਰਾਜਪੁਰਾ ਮਨਜੀਤ ਸਿੰਘ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ। ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰਿਜ 'ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕਾ 'ਤੇ ਅਸੀਂ ਸ਼ੱਕ ਦੇ ਆਧਾਰ 'ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ, ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਇਲ ਬਰਾਮਦ ਹੋਏ, ਜਿਹੜੇ ਸਹੀ ਜਵਾਬ ਮੋਬਾਇਲਾਂ ਬਾਰੇ ਨਹੀਂ ਦੇ ਸਕੇ। ਸਖਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ ਸਾਡੇ ਬਾਈ ਤਰੀਕ ਨੂੰ ਖੋਹ ਹੋਇਆ ਸੀ। ਅਸੀਂ ਇਹਨਾਂ ਦੀ ਕੱਲ੍ਹ ਦੋ ਸੌ ਚੁਤਾਲੀ ਜਿਹੜੀ ਐਫ I R C, ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ। ਨਾਮਜ਼ਦ ਕਰਨ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਤਿੰਨ ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਉਹ ਹਾਸਲ ਕੀਤਾ।
ਸਰ, ਕਿੰਨੇ ਕੁ ਦੋਸ਼ੀ ਫੜੇ ਗਏ ਹੈ?
ਇਹ ਹੁਣ ਸਾਡੇ ਕੋਲੇ ਪੰਜ ਦੋਸ਼ੀ ਹੈਗੇ ਆ ਜੀ।
ਕਿੰਨੇ ਫੋਨ ਫੜੇ ਇਹਨਾਂ ਤੋਂ ਬਰਾਮਦ ਹੋਏ ਆ?
ਇਹਨਾਂ ਤੋਂ ਜੀ ਅਸੀਂ ਸਤਾਈ ਫੋਨ ਹੈ ਜਿਹੜੇ ਆਹ ਬਰਾਮਦ ਕਰ ਲਏ। ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ, ਇਹਨਾਂ ਨੇ ਮਤਲਬ ਇੱਕ ਜਾਅਲੀ ਬਿੱਲ ਬੁੱਕ ਬਣਵਾ ਲਈ ਸੀਗੀ।
ਨਗਦੀ ਜਿਹੜੀ ਸੀ?
ਜਿਹੜੀ ਜਾਅਲੀ ਬਿੱਲ ਬੁੱਕ ਬਣਾ ਕੇ ਉਹਦੇ ਜ਼ਰੀਏ ਹੀ ਇਹ ਜਿਹੜੇ ਮੋਬਾਇਲ ਉਹ ਵੇਚਦੇ ਸੀਗੇ।
ਸਰ, ਕੋਈ ਕੈਸ਼ ਵੀ ਬਰਾਮਦ ਹੋਇਆ ਇਹਨਾਂ ਤੋਂ?
ਕੈਸ਼?
ਕੈਸ਼ ਜੀ ਇਹ ਨਾ ਜਿਹੜਾ ਸੀਗਾ ਕੈਸ਼ ਖੋਹਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ ਸ਼ਿਮਲਾ ਸਾਈਡ। ਸ਼ਿਮਲਾ ਸਾਈਡ ਇਹ ਘੁੰਮ ਕੇ ਆਏ ਆ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨਾਂ ਦੇ ਘਰੇ ਰੇਡਾਂ ਕਰ ਰਹੇ ਹਾਂ, ਕਿਤੇ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਾਂਗੇ।
ਪਹਿਲਾਂ ਵੀ ਕੋਈ ਪਹਿਲਾਂ ਵੀ ਕੋਈ ਮਾਮਲਾ
ਸਰ, ਸਾਰੇ ਦੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਜਾਂ ਬਾਹਰ ਦੇ ਆ?
ਕੀ ਨਾਮ ਸੀ ਸਰ ਇਹਨਾਂ ਦੇ?
ਇਹ ਰਹਿਣ ਵਾਲੇ ਰਾਜਪੁਰੇ ਦੇ ਨੇ ਜੀ। ਇੱਕ ਵਿਕਰਮ ਜਿਹੜਾ ਰਾਜਪੁਰੇ ਦਾ ਰਹਿਣ ਵਾਲਾ, ਜਿਹੜਾ D C S D school ਦੇ ਕੋਲ, ਇੱਕ ਰਾਹੁਲ ਜਿਹੜਾ ਉਹ ਵੀ ਐਸ ਡੀ ਸਕੂਲ ਕੋਲ ਰਹਿਣ ਵਾਲਾ, ਅਤੇ ਦੋ ਹੋਰ ਨੇ, ਇੱਕ ਰੋਹਨ ਅਤੇ ਇੱਕ ਰਾਹੁਲ, ਇਹ
ਕੀ ਨਾਮ ਹੈ?
ਸਰ, ਪਹਿਲਾਂ ਵੀ ਪਹਿਲਾਂ ਕੋਈ ਮਾਮਲਾ ਦਰਜ ਹੈ?
ਜਿਹੜੇ ਰਾਜਪੁਰੇ ਦੇ ਰਹਿਣ ਵਾਲੇ ਨੇ ਜੀ।
ਕੋਈ ਵੈਪਨ ਵੀ ਬਰਾਮਦ ਹੋਇਆ ਜੀ?
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦਾ?
ਪਹਿਲਾਂ ਇਹਨਾਂ ਦੇ ਹੈਗੇ ਨੇ ਜੀ ਤਿੰਨ ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ ਉਹਦੇ 'ਤੇ ਇੱਕ ਤਾਂ ਵੈਪਨ ਦਾ ਮਾਮਲਾ ਦਰਜ ਹੈ ਅਤੇ ਬਾਕੀ ਲੜਾਈ ਝਗੜੇ ਦੇ ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ, ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਇੱਕ ਕਾਲੂ ਖੜੋਲੀ ਫੜਿਆ ਸੀਗਾ, ਉਹਦੇ ਨਾਲ ਇਹਦੀ ਕੁਝ ਰੰਜਸਬਾਜੀ ਚੱਲਦੀ ਹੈ। ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੈਲੀਆਂ ਜਿਹੀਆਂ ਕੱਢਦੇ, ਉਹਦੇ ਆਧਾਰ 'ਤੇ ਵੀ ਮੈਂ ਜਿਹੜਾ ਰਾਹੁਲ ਖੜੋਲੀ ਉਹਦੇ 'ਤੇ ਪਰਚਾ ਦਿੱਤਾ ਸੀਗਾ ਜੀ।
ਸਰ, ਜਿਹੜੇ ਮੋਬਾਈਲ ਚੋਰ ਕੀ ਚੋਰੀ ਕੀਤੇ ਸਾਰੇ, ਇਹ ਸਾਰੇ ਰਾਜਪੁਰੇ ਤੋਂ ਵੀ ਕੀਤੇ ਆ ਕਿ ਕਿਤੇ ਬਾਹਰੋਂ ਇੱਧਰੋਂ ਉੱਧਰੋਂ ਵੀ ਕਿਤੇ ਕੀਤੇ ਗਏ ਜੀ?
ਨਹੀਂ, ਇਹ ਰਾਜਪੁਰੇ ਤੋਂ ਹੀ ਕੀਤੇ ਜੀ ਇਹਨਾਂ ਨੇ। ਜਿਹੜੇ ਮੋਬਾਇਲ ਜਿਹੜੇ ਆ ਸਾਡੇ ਕੋਲ ਬਰਾਮਦ ਹੋਏ ਰਾਜਪੁਰੇ ਤੋਂ।
ਕੋਈ ਵੈਪਨ ਵੀ ਮਿਲਿਆ ਜੀ ਇਹਨਾਂ ਤੋਂ?
ਵੈਪਨ ਕੋਈ ਨਹੀਂ ਮਿਲਿਆ ਜੀ।
ਸਰ, ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਪੰਜਾਂ ਚੋਂ, ਜਿਹਨੇ ਰੇਕੀ ਕਰਕੇ ਇਹਨੂੰ ਉਹ ਕੀਤਾ?
ਮਾਸਟਰਮਾਈਂਡ ਜਿਹੜਾ ਵਿਕਰਮ ਹੈ ਜੀ ਮੁੰਡਾ, ਉਹ ਮੋਬਾਇਲਾਂ ਦਾ ਕੰਮ ਕਰ ਲੈਂਦਾ। ਉਹ ਆਈਫੋਨ ਦੇ ਮਤਲਬ ਜਿਹੜਾ ਲੋਕ ਤੱਕ ਖੋਲ੍ਹ ਲੈਂਦਾ ਅਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ।
ਸਰ, ਇਹ ਕੋਈ ਸ਼ੌਪਕੀਪਰ ਸੀਗੇ ਜਿਹੜੇ ਬ- ਬਿੱਲ ਬਣਾ ਕੇ ਵੇਚਦੇ ਸੀਗੇ?
ਕੋਈ ਸਰ
ਹਾਂਜੀ ਹਾਂਜੀ, ਉਹ ਜਿੱਦਾਂ ਮਤਲਬ ਬਿੱਲ ਇਹਨਾਂ ਨੇ ਫੋਨ ਵੇਚਣਾ, ਜਿਹੜਾ ਜਿੱਥੇ ਵੇਚਣਗੇ ਉਹ ਬਿੱਲ ਪੁੱਛੂਗਾ।
ਨਹੀਂ, ਇਹ ਲੁਟੇਰੇ ਸੀ ਜਾਂ ਸ਼ੌਪਕੀਪਰ ਸੀ ਮੁੰਡੇ?
ਨਹੀਂ, ਇਹ ਲੁਟੇਰੇ ਹੀ ਨੇ ਜੀ, ਲੁਟੇਰੇ ਹੀ ਨੇ, ਪਰ ਇਹਨੇ ਪਹਿਲਾਂ ਮੋਬਾਇਲ ਇਹਨੇ ਵੇਚੇ ਵੀ ਇਹਨਾਂ ਦੱਸਣ ਮੁਤਾਬਕ ਚਾਰ ਮੋਬਾਇਲ ਇਹਨਾਂ ਨੇ ਵੇਚੇ ਆ ਜੀ।
ਸਰ, ਇਹਨਾਂ ਨੇ ਮੋਬਾਈਲ ਵੇਚੇ ਵੀ ਹੈ ਜੀ? ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ, ਜਿਹੜੇ ਬੰਦੇ ਨੂੰ ਮੋਬਾਈਲ ਪੁੱਛਗਿੱਛ ਕੀਤੀ ਉਹਨਾਂ ਨੂੰ,
ਹਾਂ, ਉਹ ਚੱਲ ਰਿਹਾ ਜੀ ਸਾਡਾ, ਅਸੀਂ ਰਿਮਾਂਡ ਲਿਆ, ਰਿਮਾਂਡ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ।
ਜਿਨ੍ਹਾਂ ਨੇ ਮੋਬਾਈਲ ਖਰੀਦੇ ਚੋਰੀ ਦੇ?
ਸਰ
ਹਾਂਜੀ ਹਾਂਜੀ, ਬਿਲਕੁਲ ਜੀ।
ਸਰ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਹੋਰ ਵਾਰਦਾਤਾਂ ਹੁੰਦੀਆਂ, ਉਹਨਾਂ 'ਚ ਵੀ ਕਿਹਨਾਂ ਦੀ ਇਨਵੋਲਵਮੈਂਟ ਹੈਗੀ ਹੈ ਜੀ?
ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਵੀ ਦੇਖਦੇ ਹਾਂ, ਜੇ ਉਹਨਾਂ 'ਤੇ ਕੋਈ ਵੀ ਇਹਨਾਂ ਦਾ ਤੱਥ ਸਾਹਮਣੇ ਆਇਆ ਉਹਦੇ ਬਾਅਦ ਕਾਰਵਾਈ ਕਰਾਂਗੇ।
ਜਦੋਂ ਇਹਨਾਂ ਤੋਂ ਮੋਬਾਈਲ ਖੋਏ ਹਨ, ਉਸ ਟਾਈਮ ਵੈਪਨ ਕੋਈ ਨਹੀਂ ਸੀ ਉਹ?
ਨਹੀਂ, ਉਸ ਮੁਤਾਬਕ ਕੋਈ ਵੈਪਨ ਨਹੀਂ ਸੀ। ਇਹ ਦਰਖਾਸਤ ਕਰਤਾ ਉਹਨੇ ਵੀ ਕੋਈ ਵੈਪਨ ਸਾਨੂੰ ਨਹੀਂ ਲਿਖਾਇਆ ਜੀ।
ਸਰ, ਸ਼ਹਿਰ 'ਚ ਹੋਰ ਵੀ ਕਈ ਮੋਬਾਈਲ ਵਾਲੇ ਦੁਕਾਨਦਾਰ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇੱਦਾਂ ਦੇ ਚੋਰਾਂ ਤੋਂ ਬਚਾਓ ਰੱਖਣ ਲਈ?
ਇੱਦਾਂ ਦੇ ਚੋਰ ਤਾਂ ਇਹੀ ਕਹਾਂਗੇ ਜੀ ਥੋੜ੍ਹੇ ਚੁਕੰਨੇ ਰਹਿਣ, ਕੋਈ ਆਪਣਾ ਜਿਹੜੀ ਨਗਦੀ ਵਗੈਰਾ ਜਾਂ ਹੋਰ ਹੈ ਉਹ ਇਕੱਲੇ ਮਤਲਬ ਜਿਹੜਾ ਕਿਸੇ ਦੇ ਸਾਹਮਣੇ ਨਗਦੀ ਵਗੈਰਾ ਬੈਗ 'ਚ ਨਾ ਪਾਉਣ। ਇਹਨਾਂ ਨੇ ਵੀ ਇਹੀ ਕੀਤਾ ਸੀਗਾ, ਸ਼ਾਮ ਨੂੰ ਆਏ ਸੀ, ਇਹਨਾਂ ਨੇ ਨਗਦੀ ਬੈਗ 'ਚ ਪਾਉਂਦੇ ਦੇਖਿਆ ਸੀਗਾ ਇਹ, ਤਾਂ ਇਹਨਾਂ ਨੇ ਪਿੱਛਾ ਕਰਕੇ ਇਹਦਾ ਬੈਗ ਖੋਹਿਆ ਸੀ।
Thank you.